ਆਪਣੇ ਘਰਦਿਆਂ ਦਾ ਥੋੜਾ ਇੱਜ਼ਤ ਦਾ ਧਿਆਨ ਰੱਖਣ ਸਾਰੇ, ਹਮੇਸ਼ਾ ਕੁੜੀਆਂ ਦੇ ਸਿਰ ਤੇ ਹੀ ਹੁੰਦਾ ਹੈ ਸਾਰਾ ਕੁਝ। ਐਂਡ ਇੱਕ ਇਹ ਬਹੁਤ ਵੱਡੀ ਹੁੰਦੀ ਹੈ ਗੱਲ ਕਿ ਕੁੜੀਆਂ ਨੇ
ਤੁਹਾਨੂੰ ਡਿਸੀਜਨ ਤੇ ਹੈਰਾਨੀ ਨਹੀਂ ਹੋਈ ਕਿ ਸਾਡੀ ਬੇਟੀ ਕੀ ਕਰ ਰਹੀ ਆ? ਲੋਕ ਜਿੱਥੇ ਭੱਜ ਕੇ ਖੁਸ਼ ਆ ਵਿਦੇਸ਼ ਦੇ ਵਿੱਚ, ਇਹ ਸਾਡੀ ਬੇਟੀ ਪੰਜਾਬ ਚੁਣ ਰਹੀ ਆ ਆਪਣੀ।
ਜਦ ਸੀਰਤ ਨੇ ਕਿਹਾ ਕਿ ਮੈਂ ਆਪਣਾ ਜਿਹੜਾ ਮੈਂ ਪਾਪਾ ਪੰਜਾਬ ਦੇ ਵਿੱਚ ਰਹਿ ਕੇ ਖੁਸ਼ ਆ, ਤੇ ਸਾਨੂੰ ਬਹੁਤ ਖੁਸ਼ੀ ਹੋਈ। ਜੇ ਹੁਣ ਉੱਥੇ 100 ਮੁੰਡਾ ਤੇ 100 ਦੇ ਵਿੱਚੋਂ ਦੋ ਮੁੰਡੇ ਸੈੱਟ ਨੇ, ਤੇ ਆਪਣੇ ਏਜੰਟ ਕੀ ਕਰਦੇ ਆ? ਉਹ 98 ਨੂੰ ਨਹੀਂ ਦੱਸਦੇ, ਉਹ ਦੋ ਨੂੰ ਦਿਖਾਉਂਦੇ, ਉਹ ਵੇਖਿਆ ਫਲਾਣੇ ਦਾ ਸੈੱਟ ਆ, ਕਿੰਨੇ ਪੈਸੇ ਘਲਾਉਂਦਾ। ਉਹ ਭਾਈ, ਉਹ ਜਿਹੜੇ 98 ਬੈਠੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਦੇਖਦੇ?
ਅਸਲ 'ਚ ਜਿਵੇਂ ਦਿਖਾਇਆ ਜਾਂਦਾ ਉਵੇਂ ਤਾਂ ਬਿਲਕੁਲ ਨਹੀਂ ਆ। ਉੱਥੇ ਬੱਚੇ ਪੁਲ ਦੇ ਥੱਲੇ ਵੀ ਸੌਂਦੇ ਦੇਖੇ ਆ। ਤੇ ਚਲੋ ਮੇਰੇ ਪੇਰੈਂਟਸ ਅਫੋਰਡ ਕਰ ਸਕਦੇ ਸੀ, ਇਸ ਲਈ ਮੈਨੂੰ ਕੰਮ ਨਹੀਂ ਕਰਨਾ ਪੈਂਦਾ ਸੀ, ਬਟ ਉੱਥੇ ਬੱਚੇ
ਸਾਡਾ ਪੰਜਾਬ ਏ, ਸਾਡੀ ਇੱਜ਼ਤ ਜਿਹੜੀ ਧੀਆਂ ਦੇ ਵਿੱਚ ਹੁੰਦੀ ਏ।
ਜ਼ਿਆਦਾ ਲੋਕ ਤੇ ਫੁਕਰੀ ਮਾਰਦੇ ਨੇ ਕਿ ਸਾਡੇ ਕੋਲ ਇਹ ਗੱਡੀ ਆ। ਉਹਨਾਂ ਨੂੰ ਪੁੱਛੋ ਤੁਸੀਂ ਗੱਡੀ ਕਿੰਨੀਆਂ ਕਿਸ਼ਤਾਂ ਤੇ ਲਈ ਆ, ਕਿੰਨੇ ਦੀ ਕਿਸ਼ਤ ਜਾਂਦੀ ਹੈ, ਕਿੰਨੀ ਇੰਸ਼ੋਰੈਂਸ ਜਾਂਦੀ ਹੈ, ਤੇ ਉਹਨਾਂ ਦੇ ਖਰਚੇ ਵੀ ਨਹੀਂ ਪੂਰੇ ਹੁੰਦੇ ਫਿਰ।
ਯੂਥ ਨੂੰ ਮੈਸੇਜ ਵੀ ਦੇਣਾ ਚਾਹੂੰਗਾ ਕਿ ਠੀਕ ਆ, ਜਿਹੜੇ ਉੱਥੇ ਫਸੇ ਆ, ਉਹ ਤਾਂ ਹੁਣ ਫਸੇ ਆ, ਕੁਛ ਵਿਚਾਰੇ ਟਾਈਮ ਆਪਣਾ ਪੂਰਾ ਕਰਕੇ ਹੀ ਆਉਣਗੇ। ਪਰ ਜਿਹੜੇ ਨਵਾਂ ਯੂਥ ਆ, ਜਿਹੜਾ ਬਾਹਰ ਨੂੰ ਮਤਲਬ ਭੱਜ ਰਿਹਾ ਵਾ, ਉਹ ਥੋੜਾ ਜਿਹਾ ਸੋਚ ਕੇ ਚੱਲਣ। ਉੱਥੇ ਜੋ ਇਹਨਾਂ ਨੂੰ ਵਿਖਾਇਆ ਜਾਂਦਾ, ਉਹ ਹੈ ਨਹੀਂ। ਬੜੇ ਹਾਲਾਤ ਟਾਈਟ ਨੇ ਉੱਧਰ ਦੇ, ਬਹੁਤ ਔਖੇ ਨੇ ਵਿਚਾਰੇ ਯੂਥ ਜਿਹੜੇ ਇੱਥੇ 25-25, 30-30 ਕਿੱਲਿਆਂ ਦੇ ਮਾਲਕ, ਕੱਲੇ ਕੱਲੇ ਵਿਚਾਰਿਆਂ ਦੇ ਮੁੰਡੇ ਆ। ਮੈਂ ਉੱਥੇ
ਉਹ ਸਿਰਫ ਰੀਲਾਂ ਤੱਕ ਹੀ ਆ।
ਉਹ ਰੀਲਾਂ ਵੇਖ ਕੇ ਸਾਡਾ ਯੂਥ ਫਸ ਰਿਹਾ।
ਬਸ, ਬਸ ਉਹਨਾਂ ਨੇ ਗੋਲਡ ਪਲੇਟਡ ਕਰਕੇ ਸਾਰਾ ਸਾਨੂੰ ਦਿਖਾਇਆ ਹੈ, ਬਟ ਅੰਦਰ ਜੋ ਹੈ ਉਹ ਨਹੀਂ ਕੁਛ ਕੋਈ ਵੀ ਦਿਖਾਉਂਦਾ।
ਨਾ ਥੱਲੇ ਵਾਲਾ ਜਾ ਸਕਦਾ, ਉਤਲੇ ਨੂੰ ਲੋੜ ਨਹੀਂ। ਮਿਡਲ ਕਲਾਸ ਇਹਦੇ ਵਿੱਚ ਫਸਦਾ ਤੇ ਮਿਡਲ ਕਲਾਸ ਨੂੰ ਬਹੁਤ ਥੋੜੇ ਲੋਕਾਂ ਨੂੰ ਅਸਲੀਅਤ ਦਾ ਪਤਾ ਹੁੰਦਾ। ਉਹਨਾਂ ਨੂੰ ਇਸ ਤਰ੍ਹਾਂ ਹੀ ਲੱਗੀ ਜਾਂਦਾ ਕਿ ਸਾਡਾ ਮੁੰਡਾ ਬਾਹਰ ਚਲੇ ਗਿਆ, ਉਹਨੇ ਪਤਾ ਨਹੀਂ ਕਿੱਥੋਂ। ਬਿਲਕੁਲ ਰੋਂਗ ਹੈ। ਉੱਥੇ ਬਹੁਤ ਮਿਹਨਤ ਕਰਨੀ ਪੈਂਦੀ ਆ। ਸਾਨੂੰ ਪਤਾ, ਅਸੀਂ 90 ਦੇ ਗਏ ਆ ਉੱਥੇ, ਸਾਨੂੰ ਪਤਾ ਕਿ ਅਸੀਂ
ਕੁੜੀਆਂ ਦੇ ਪੈਰ ਬਰਕਤ ਵਾਲੇ ਹੁੰਦੇ ਆ। ਉਹ ਘਰਾਂ ਦੇ ਵਿੱਚ ਕੁੜੀਆਂ, ਜਿਹੜੇ ਘਰ ਦੇ ਵਿੱਚ ਕੁਛ ਨਹੀਂ ਹੁੰਦਾ, ਉਹ ਕੁੜੀਆਂ ਜਦੋਂ ਕੁੜੀਆਂ ਹੋਈਆਂ ਕਈਆਂ ਦੇ ਘਰਾਂ ਦੇ ਵਿੱਚ ਬਰਕਤ ਲੈ ਕੇ ਆਉਂਦੀਆਂ।
ਫਿਜ਼ੀਕਲੀ ਮੁੰਡੇ ਹੋਣਗੇ ਜ਼ਿਆਦਾ ਸਟਰੋਂਗ, ਬਟ ਮੈਂਟਲੀ ਕੁੜੀਆਂ ਬਹੁਤ ਸਟਰੋਂਗ ਹੁੰਦੀਆਂ ਨੇ ਇਹਨਾਂ ਤੇ।
ਅਸੀਂ ਇਸ ਚੀਜ਼ ਬਾਰੇ ਤੇ ਸੋਚਿਆ ਹੀ ਨਹੀਂ ਕਿ ਇਹਨੇ ਅਗਲੇ ਘਰ ਚਲੇ ਜਾਣਾ। ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਬਾਹਰ ਨਾ ਜਾਓ, ਜਾਓ, ਪਰ ਕੁਛ ਇਹ ਨਹੀਂ ਕਿ ਇੱਥੋਂ ਪਲੱਸ 2 ਕੀਤੀ ਤੇ ਉੱਡ ਜਾਓ ਬਾਹਰ ਨੂੰ। ਨਹੀਂ, ਇਹ ਆ ਕਿ ਆਪਣਾ ਸ਼ਹਿਰ ਨਹੀਂ ਛੱਡਿਆ ਹੁੰਦਾ, ਅਸੀਂ ਉਹਨੂੰ ਦੇਸ਼ ਛਡਾ ਦਿੰਦੇ ਆਂ।
ਦੇਸ਼ ਛਡਾ ਦਿੰਦੇ।
ਹੈਂ? ਇਹਦੇ ਵਿੱਚ ਹੁਣ ਕਸੂਰ ਬੱਚੇ ਦਾ ਕਿ ਮਾਂ ਪਿਓ ਦਾ?
ਇੰਟਰਸਟਿੰਗ ਸਟੋਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਜਿੱਥੇ ਯੂਥ ਅੰਨ੍ਹਾ ਹੋਇਆ ਫਿਰਦਾ ਹੈ ਵਿਦੇਸ਼ ਜਾਣ ਪਿੱਛੇ, ਕੁਛ ਵੀ ਕਰਨ ਨੂੰ ਤਿਆਰ ਹੈ, ਘਰ ਬੈਠੇ ਬੈਠੇ ਬੜੇ ਸੁਪਨੇ ਲੈਂਦਾ ਹੈ। ਉੱਥੇ ਮੇਰੇ ਨਾਲ ਮੌਜੂਦ ਨੇ ਰਸਲ ਭਾਜੀ ਛੱਜਲਵੱਡੀ ਤੋਂ ਸਾਡੇ, ਤੇ ਨਾਲ ਮੇਰੇ ਮੌਜੂਦ ਨੇ ਸਾਡੀ ਭੈਣ ਭਤੀਜੀ ਸੀਰਤ, ਜਿਸ ਨੇ ਇੱਕ ਟ੍ਰੈਂਡ ਸੈੱਟ ਕਰ ਰਹੀ ਹੈ, ਵਿਦੇਸ਼ ਤੋਂ ਵਾਪਸ ਆ ਕੇ ਆਪਣਾ ਬਿਜ਼ਨਸ ਕਰ ਰਹੀ ਹੈ, ਨਾਂ ਇੱਕ ਬਿਜ਼ਨਸ ਵਿੱਚ ਬਣਾਉਣਾ ਚਾਹੁੰਦੀ ਹੈ। ਸੀਰਤ ਦੇ ਵੀ ਸੁਪਨੇ ਨੇ ਬਿਜ਼ਨਸ ਵਿੱਚ ਅੱਗੇ ਜਾਣਾ ਅਤੇ ਇੱਕ ਐਗਜ਼ਾਮਪਲ ਸੈੱਟ ਕਰਨੀ। ਸਾਰੀ ਗੱਲਬਾਤ ਕਰਦੇ ਹਾਂ, ਮੇਰੇ ਨਾਲ ਸੀਰਤ ਮੌਜੂਦ ਹੈ, ਰਸਲ ਭਾਜੀ ਮੌਜੂਦ ਹੈ। ਪਹਿਲਾਂ ਤਾਂ ਭਾਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਇੱਕ ਐਡਾ ਵੱਡਾ ਬ੍ਰਾਂਡ ਜਿਹੜਾ ਟਾਂਗਰੇ ਵਿੱਚ ਲੈ ਕੇ ਆਏ ਹੋ, ਸੀਰਤ ਤੇ ਟਰਸਟ ਕੀਤਾ, ਉਸ ਨੂੰ ਬਿਜ਼ਨਸ ਲਾਈਨ ਨਾਲ ਜੋੜਿਆ, ਇੱਕ ਐਗਜ਼ਾਮਪਲ ਸੈੱਟ ਕੀਤੀ ਹੈ। ਸੀਰਤ, ਸਭ ਤੋਂ ਵੱਡੀ ਗੱਲ ਹੈ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ।
Thank you.
ਇਹ ਆਈਡੀਆ ਕਿਵੇਂ ਆਇਆ? ਪਾਪਾ ਦਾ ਆਈਡੀਆ ਸੀ ਕਿ ਤੁਹਾਡਾ ਆਈਡੀਆ ਸੀ, ਇਹ ਦੱਸੋ।
ਇਹ ਪਾਪਾ ਦਾ ਹੀ ਆਈਡੀਆ ਸੀ। ਇਹਨਾਂ ਨੇ ਹੀ ਗੱਲ ਕੀਤੀ ਸੀ ਪਹਿਲੇ ਕਿ ਆਪਾਂ ਇਹ ਕਰਦੇ ਹਾਂ, ਤੇ ਕਾਫੀ ਟਾਈਮ ਤੇ ਮੈਨੂੰ ਲੱਗਦਾ ਰਿਹਾ ਕਿ ਜਾਂ ਫਿਰ ਆਈਡੀਆ ਹੀ ਆ, ਬਟ ਫਿਰ ਰਿਐਲਿਟੀ 'ਚ ਆਇਆ ਤੇ ਹੌਲੀ ਹੌਲੀ ਫਿਰ ਇਹਨਾਂ ਦਾ ਵੀ ਇੱਕ ਕਹਿਣਾ ਸੀ ਕਿ ਜਿਹੜੇ ਕੰਮ 'ਚ ਸ਼ੌਂਕ ਹੋਵੇ ਨਾ, ਉਹ ਕੰਮ ਕੰਮ ਨਹੀਂ ਲੱਗਦਾ ਫਿਰ। ਤੇ ਮੈਨੂੰ ਬਹੁਤ ਸ਼ੌਂਕ ਸੀ ਇਹਨਾਂ ਕੰਮਾਂ ਦਾ ਸ਼ੁਰੂ ਤੋਂ, ਤੇ ਫਿਰ ਉਹਨਾਂ ਨੇ ਇਸ ਕਰਕੇ।
ਲੋਕਾਂ ਦੇ ਵਿੱਚ ਕਰੇਜ਼ ਹੁੰਦਾ ਹੈ, ਖਾਸ ਕਰ ਯੂਥ ਦੇ ਵਿੱਚ, ਤੁਸੀਂ ਯੂਥ ਹੋ, ਤੇ ਤੁਹਾਨੂੰ ਨਹੀਂ ਲੱਗਿਆ ਕਿ ਮੈਂ ਬੇਵਕੂਫੀ ਕਰ ਰਹੀ ਹਾਂ ਪੰਜਾਬ ਜਾ ਕੇ ਵਾਪਸ, ਤੇ ਜਾਂ ਇੱਥੋਂ ਪਹਿਲਾਂ ਕਿੱਦਾਂ ਦਾ ਕਰੇਜ਼ ਸੀਗਾ, ਤੇ ਥੋੜ੍ਹੀ ਜਿਹੀ ਡਿਟੇਲ ਦੱਸੋ, ਕਿਉਂਕਿ ਮੈਂ ਚਾਹੁੰਦਾ ਕਿ ਜਿਹੜਾ ਯੂਥ ਅੱਜ ਦੀ ਡੇਟ 'ਚ ਪਾਗਲ ਹੋਇਆ ਫਿਰਦਾ, ਜਿਹੜੇ ਪਰਿਵਾਰ ਆ ਭਾਜੀ ਨਹੀਂ ਅਫੋਰਡ ਕਰ ਸਕਦੇ ਬਾਹਰ ਨੂੰ, ਜਿਨ੍ਹਾਂ ਦੀ ਕੁੱਲ ਪ੍ਰਾਪਰਟੀ ਵੀ 25-30 ਲੱਖ ਦੀ ਹੋਏਗੀ, ਉਹ ਵੀ ਬੱਚੇ ਸੋਚਦੇ ਆ ਕਿ ਸਾਡੇ ਘਰ ਦੇ ਲੋਨ ਲੈ ਲੈਣ ਜਾਂ ਇਹਨੂੰ ਵੇਚ ਕੇ ਸਾਨੂੰ ਬਾਹਰ ਭੇਜ ਦੇਣ, ਜਿੱਦਾਂ ਉੱਥੇ ਜਾ ਕੇ ਪਤਾ ਨਹੀਂ ਕੀ ਆ, ਕੀ ਉਹਨਾਂ ਨੇ ਇੱਕ ਮਹੀਨੇ ਦੇ ਵਿੱਚ ਜਾਂ ਹਫ਼ਤੇ ਦੇ ਵਿੱਚ ਕਰ ਦੇਣਾ। ਇਹਨੂੰ ਚੀਜ਼ ਨੂੰ ਕਿੱਦਾਂ ਵੇਖਿਆ ਤੁਸੀਂ?
ਨਹੀਂ, ਪਹਿਲੇ ਤੇ ਜ਼ਰੂਰ ਲੱਗਦਾ ਸੀ ਕਿ ਬਾਹਰ ਹੀ ਰਹਿਣਾ ਚਾਹੀਦਾ, ਬਟ ਅਸੀਂ ਉੱਥੋਂ ਦੇ ਹਾਲਾਤ ਦੇਖ ਚੁੱਕੇ ਹਾਂ ਥੋੜ੍ਹੇ ਬਹੁਤ, ਉੱਥੋਂ ਦੇ ਵੀ ਦੇਖੇ ਨੇ ਤੇ ਇੱਥੋਂ ਦੇ ਵੀ ਦੇਖਿਆ, ਬਟ thank God, ਪਾਪਾ ਨੂੰ ਕ੍ਰੈਡਿਟ ਜਾਂਦਾ ਹੈ ਕਿ ਇਹ ਲੈ ਆਏ ਸਾਨੂੰ ਵਾਪਸ, ਕਿ ਇੱਥੇ ਮੱਚ ਬੈਟਰ ਆ ਬਾਹਰ ਨਾਲੋਂ। ਤੁਸੀਂ ਆਪਣੇ ਪਰਿਵਾਰ ਤੋਂ ਦੂਰ ਰਹਿ ਰਹੇ ਹੋ, ਇੱਥੇ ਸਾਰੇ ਪਰਿਵਾਰ ਦੇ ਨਾਲ ਹੋ।
ਤੁਸੀਂ ਉਸ ਲਾਈਫ ਨੂੰ, ਠੀਕ ਹੈ ਜੀ, ਮਹਿਸੂਸ ਕੀਤਾ, ਉੱਥੇ ਰਹੇ ਆ, ਜੋ ਵਿਖਾਇਆ ਜਾਂਦਾ, ਜਿਹਦੇ ਕਰਕੇ ਯੂਥ ਪਾਗਲ ਹੋਇਆ ਫਿਰਦਾ, ਉਹ ਲਾਈਫ ਦੇ ਵਿੱਚ ਤੇ ਅੱਜ ਦੀ ਲਾਈਫ ਦੇ ਵਿੱਚ ਕੀ ਫਰਕ ਆ? ਤੁਹਾਨੂੰ ਵੀ ਉੱਥੇ ਕੰਮ ਕਰਨਾ ਪੈਂਦਾ ਸੀ? ਘਰ ਦੇ ਤੁਹਾਡੇ ਪੈਸੇ ਤੇ ਨਹੀਂ ਮੰਗਾਉਂਦੇ ਹੋਣਗੇ, ਫੀਸਾਂ ਤੇ ਨਹੀਂ, ਹੈ ਨਾ?
ਕੀ ਸਥਿਤੀ ਕੀ ਹੈ ਅਸਲ ਦੇ ਵਿੱਚ ਉੱਥੇ?
ਨਹੀਂ, ਅਸਲ 'ਚ ਜਿਵੇਂ ਦਿਖਾਇਆ ਜਾਂਦਾ ਉਵੇਂ ਤਾਂ ਬਿਲਕੁਲ ਨਹੀਂ ਆ। ਉੱਥੇ ਬੱਚੇ ਪੁਲ ਦੇ ਥੱਲੇ ਵੀ ਸੌਂਦੇ ਦੇਖੇ ਆ। ਤੇ ਚਲੋ ਮੇਰੇ ਪੇਰੈਂਟਸ ਅਫੋਰਡ ਕਰ ਸਕਦੇ ਸੀ, ਇਸ ਲਈ ਮੈਨੂੰ ਕੰਮ ਨਹੀਂ ਕਰਨਾ ਪੈਂਦਾ ਸੀ। ਬਟ ਉੱਥੇ ਬੱਚੇ 14-14, 18-18 ਘੰਟੇ ਸ਼ਿਫਟਾਂ ਲਾਉਂਦੇ ਆ, ਤਿੰਨ ਤਿੰਨ ਵਾਰ ਰਾਤ ਰਾਤ ਸੌਂਦੇ ਨਹੀਂ ਆ ਸਾਰੀ ਸਾਰੀ ਰਾਤ। ਮੇਰੇ ਹੁਣ ਹੀ ਫਰੈਂਡਸ ਹੈਗੇ ਆ ਜਿਹੜੇ ਹਾਲੇ ਤੱਕ ਉੱਥੇ ਆ, ਜਿਹੜੇ ਸੌਂਦੇ ਨਹੀਂ ਆ। ਤੇ ਮੈਂ ਤੇ ਇਹੀ ਮੈਸੇਜ ਦਊਂਗੀ ਕਿ ਤੁਸੀਂ ਜਿੰਨੇ ਪੈਸੇ ਬਾਹਰ ਜਾਣ ਤੇ ਲਾਉਣੇ ਆ, ਓਨੇ ਪੈਸੇ ਇੱਥੇ ਲਾ ਕੇ ਕੋਈ ਕੰਮ ਕਰ ਲਓ।
ਸੱਚ ਆ ਕਿ ਕਿਹਾ ਜਾਂਦਾ ਕਿ ਲੋਕੀ ਉੱਥੇ ਡਿਪਰੈਸ਼ਨ ਦੇ ਵਿੱਚ, ਸਟੂਡੈਂਟ ਬਹੁਤ ਵੱਡੀ ਗਿਣਤੀ ਦੇ ਵਿੱਚ ਡਿਪਰੈਸ਼ਨ 'ਚ ਚਲ ਜਾਂਦੇ ਆ, ਕਿਉਂਕਿ ਕਈਆਂ ਨੂੰ ਕੰਮ ਨਹੀਂ ਮਿਲਦਾ, ਕੰਮ ਮਿਲਦਾ ਵੀ ਹੈ ਥੋੜਾ ਬਹੁਤਾ ਮਿਲਦਾ ਪਿਆ ਇਹ ਕੰਮ ਅੱਜ ਦੀ ਡੇਟ ਦੇ ਵਿੱਚ, ਜਿਹੜੇ ਪਹਿਲਾਂ ਸੈੱਟ ਆ, ਸੈੱਟ ਆ। ਇਹ ਕੀ ਹੈ, ਰਿਐਲਿਟੀ ਆ ਡਿਪਰੈਸ਼ਨ ਵਿੱਚ ਜਾਣਾ ਜਾਂ ਉੱਥੇ ਕੰਮ ਨਾ ਹੋਣਾ? ਸਾਰੀਆਂ ਕੰਟਰੀਆਂ ਦੇ ਵਿੱਚ ਇਸ ਟਾਈਮ ਕੰਮ ਦੀ ਬਹੁਤ ਤੰਗੀ ਹੈ।
ਬਿਲਕੁਲ, ਹਰ ਜਗ੍ਹਾ ਇਸ ਟਾਈਮ ਰਿਸੈਸ਼ਨ ਆ। ਤੁਸੀਂ ਆਪਣੇ ਦੇਸ਼ 'ਚ ਹੀ ਰਹੋ। ਉੱਥੇ ਬੱਚੇ ਸਾਰੇ ਡਿਪਰੈਸ਼ਨ 'ਚ ਨੇ ਇਸ ਟਾਈਮ। ਜਿਹਦੇ ਨਾਲ ਜੋ ਤੁਹਾਨੂੰ ਸੱਚ ਦੱਸੇਗਾ ਨਾ, ਜ਼ਿਆਦਾ ਲੋਕ ਤੇ ਫੁਕਰੀ ਮਾਰਦੇ ਨੇ ਕਿ ਸਾਡੇ ਕੋਲ ਇਹ ਗੱਡੀ ਆ। ਉਹਨਾਂ ਨੂੰ ਪੁੱਛੋ ਤੁਸੀਂ ਗੱਡੀ ਕਿੰਨੀਆਂ ਕਿਸ਼ਤਾਂ ਤੇ ਲਈ ਆ, ਕਿੰਨੇ ਦੀ ਕਿਸ਼ਤ ਜਾਂਦੀ ਹੈ, ਕਿੰਨੀ ਇੰਸ਼ੋਰੈਂਸ ਜਾਂਦੀ ਹੈ, ਕੀ ਕੁਛ ਜਾਂਦਾ ਹੈ। ਤੇ ਉਹਨਾਂ ਦੇ ਖਰਚੇ ਵੀ ਨਹੀਂ ਪੂਰੇ ਹੁੰਦੇ, ਫਿਰ ਗੱਡੀਆਂ ਵੇਚਦੇ ਨੇ। ਇਹਦੇ ਨਾਲੋਂ ਚੰਗਾ ਤੁਸੀਂ ਜੋ ਪੈਸੇ ਬਾਹਰ ਲਾ ਰਹੇ ਹੋ, ਤੁਸੀਂ ਆਪਣੇ ਦੇਸ਼ 'ਚ ਲਾਓ, ਆਪਣੀ ਮਿੱਟੀ ਤੇ ਲਾਓ ਤੇ ਇੱਥੇ ਕੋਈ ਕੰਮ ਕਰੋ ਪਰਿਵਾਰ ਦੇ ਨਾਲ ਮਿਲ ਕੇ।
ਜਦੋਂ ਬੱਚਾ ਫਸ ਜਾਂਦਾ ਹੈ ਵਿਦੇਸ਼ ਜਾ ਕੇ, ਮੰਨ ਲਓ ਮੇਰੇ ਪੇਰੈਂਟਸ ਨੇ ਮੈਨੂੰ 25-30 ਲੱਖ ਰੁਪਈਆ ਲਾ ਕੇ ਭੇਜਿਆ, ਤੇ ਬੱਚਾ ਉੱਥੇ ਜਾ ਕੇ ਜਾਂ ਤੇ ਪੁੱਠੀਆਂ ਕੰਮ ਕਰੂਗਾ, ਚੋਰੀਆਂ ਕਰ ਲਏ, ਕੁਛ ਕਰ ਲਏ, ਠੀਕ ਹੈ ਜੀ। ਤੇ ਕਿਤੇ ਨਾ ਕਿਤੇ ਮਾਂ ਪਿਓ ਦਾ ਵੀ ਕਸੂਰ ਹੈਗਾ, ਜਿਹੜਾ ਬੱਚਾ ਜਦੋਂ ਜਾਂਦਾ 2-3 ਮਹੀਨੇ ਬਾਅਦ ਹੀ ਉੱਥੋਂ ਪੈਸੇ ਮੰਗਣੇ ਸ਼ੁਰੂ ਕਰ ਦਿੰਦੇ ਆ। ਏਦਾਂ ਦੇ ਸਟੂਡੈਂਟ ਹੈਗੇ ਹੀ ਤੁਹਾਡੇ ਨਾਲ ਕੋਈ?
ਬਿਲਕੁਲ, ਜ਼ਰੂਰ। ਜੋ ਤਾਂ ਥੋੜਾ ਜਿਨ੍ਹਾਂ ਨੇ ਪਹਿਲੇ ਹੀ ਔਖੇ ਹੋ ਕੇ ਭੇਜਿਆ ਨੇ, ਲੋਨ ਲੈ ਕੇ ਭੇਜਦੇ ਨੇ, ਫਿਰ ਉਹਨਾਂ ਨੇ ਪਿੱਛੋਂ ਕਿਸ਼ਤਾਂ ਕਿੱਥੋਂ ਕਰਨੀਆਂ? ਉਹ ਫਿਰ ਸਟੂਡੈਂਟਸ ਤੇ ਪ੍ਰੈਸ਼ਰ ਹੁੰਦਾ ਆ ਕਿ ਤੁਸੀਂ ਜਾ ਕੇ ਪਹਿਲਾਂ ਕੰਮ ਕਰਕੇ ਪੈਸੇ ਭੇਜੋ। ਫਿਰ ਏਦਾਂ ਕਈ ਬੱਚਿਆਂ ਦੀ ਮੈਂ ਦੇਖੀ ਆ ਪੜ੍ਹਾਈ ਵੀ ਛੁੱਟ ਜਾਂਦੀ ਆ, ਫਿਰ ਪੜ੍ਹਾਈ ਇਲੀਗਲ ਰਹਿੰਦੇ ਨੇ ਉੱਥੇ, ਫਿਰ ਬਹੁਤ ਕੁਝ ਉੱਥੇ ਹੁੰਦਾ ਆ, ਉਹਦੇ ਬਹੁਤ ਜ਼ਿਆਦਾ ਸਟ੍ਰੈਸ ਆ ਉੱਥੇ। ਉਹਦੇ ਨਾਲੋਂ ਚੰਗਾ ਇੱਥੇ ਥੋੜਾ ਰਿਲੈਕਸ ਮਾਈਂਡ ਰਹਿੰਦਾ ਆ, ਸਾਰੇ ਤੁਹਾਡੀ ਫੈਮਿਲੀ ਨਾਲ ਰਹਿੰਦੀ ਆ, ਮਿਲ ਜੁਲ ਕੇ ਕਰਾਉਂਦੇ ਨੇ ਸਾਰੇ, ਹੈਲਪ ਹੁੰਦੀ ਆ। ਹੁਣ ਪਾਪਾ ਨੂੰ 30 ਪਲੱਸ ਇਅਰਸ ਹੋ ਗਿਆ ਬਿਜ਼ਨਸ ਲਾਈਨ ਦੇ ਵਿੱਚ, ਮੈਨੂੰ ਤਾਂ ਇੰਨਾ ਨਹੀਂ ਪਤਾ ਸੀ, ਇਹਨਾਂ ਨੇ ਸਭ ਦੱਸ ਰਹੇ ਨੇ, ਸਿੱਖ ਰਹੇ ਆ, ਸਿਖਾ ਰਹੇ ਨੇ, ਐਵੇਂ ਕਰਕੇ ਹੈਲਪ ਹੁੰਦੀ ਰਹਿੰਦੀ ਆ। ਉੱਥੇ ਇਕੱਲੇ ਬੱਚੇ ਨੂੰ ਕੀ ਹੀ ਕਰੋਗੇ ਤੁਸੀਂ?
ਉਹ ਰੀਲਾਂ ਦੇ ਵਿੱਚ ਹੀ ਵਧੀਆ ਲੱਗਦਾ ਕਿ ਗੱਡੀਆਂ 'ਚ ਮਿਊਜ਼ਿਕ ਲਾਇਆ ਜੀ, ਕੈਨੇਡਾ ਜੀ, ਅਸੀਂ ਆਸਟ੍ਰੇਲੀਆ ਜੀ, ਉਹ ਰੀਲਾਂ ਤੱਕ ਹੀ ਸਹੀ ਹੈ।
ਰੀਲਾਂ 'ਚ ਹੀ ਲੱਗਦਾ ਆ। ਬਿਲਕੁਲ, ਉਹ ਸਿਰਫ ਰੀਲਾਂ ਤੱਕ ਹੀ ਆ।
ਉਹ ਰੀਲਾਂ ਵੇਖ ਕੇ ਸਾਡਾ ਯੂਥ ਫਸ ਰਿਹਾ।
ਬਸ, ਬਸ ਉਹਨਾਂ ਨੇ ਗੋਲਡ ਪਲੇਟਡ ਕਰਕੇ ਸਾਰਾ ਸਾਨੂੰ ਦਿਖਾਇਆ ਹੈ, ਬਟ ਅੰਦਰ ਜੋ ਹੈ ਉਹ ਨਹੀਂ ਕੁਛ ਕੋਈ ਵੀ ਦਿਖਾਉਂਦਾ ਕਿ ਰਿਐਲਿਟੀ ਕੀ ਹੈ।
ਕਿੱਦਾਂ ਪਾਪਾ ਦਾ ਤੁਸੀਂ ਕਹਿਤਾ ਸਪੋਰਟ ਰਹੀ ਲਾਈਫ ਦੇ ਵਿੱਚ ਪੂਰੀ, ਪੰਜਾਬ ਦੇ ਵਿੱਚ ਵਿਦੇਸ਼ ਤੋਂ ਵਾਪਸ ਆ ਕੇ ਬਿਜ਼ਨਸ ਕਰਨਾ, ਮੰਮਾ ਦੀ ਸਪੋਰਟ ਕਿਵੇਂ ਦੀ ਰਹੀ ਤੁਹਾਨੂੰ?
ਬਿਲਕੁਲ, ਬਹੁਤ ਜ਼ਿਆਦਾ ਪਿਆਰ ਤੇ ਸਪੋਰਟ ਸੀ ਹਮੇਸ਼ਾ ਤੋਂ, ਕਿਉਂਕਿ ਪਾਪਾ ਫਿਰ ਵੀ ਸਾਲ 'ਚ 4 ਜਾਂ 5 ਮਹੀਨੇ ਬਾਹਰ ਰਹਿੰਦੇ ਸੀ ਤੇ ਅਸੀਂ ਦੋਵੇਂ ਹੀ ਹੁੰਦੇ ਸੀ ਘਰੇ ਜ਼ਿਆਦਾਤਰ। ਐਂਡ ਉਹੀ ਕਿ ਬਹੁਤ ਤਗੜੇ ਨੇ ਜਿਹੜੇ ਕੱਲੇ ਸਾਰਾ ਕੰਮ ਕਰਦੇ ਨੇ, ਘਰ ਵੀ ਦੇਖਦੇ ਨੇ, ਮੈਨੂੰ ਵੀ ਦੇਖਦੇ ਨੇ, ਕੰਮ ਵੀ ਦੇਖਦੇ ਨੇ, ਸਾਰਾ ਕੁਝ ਬਹੁਤ ਦੇਖਦੇ ਨੇ।
ਸੀਰਤ, ਇੱਕ ਬੇਟੀ ਦੇ ਤੌਰ ਤੇ ਰਵਾਂ, ਕਿੰਨੀ ਵੱਡੀ ਜ਼ਿੰਮੇਵਾਰੀ ਸਮਝਦੇ ਹੋ ਜਾਂ ਮੈਸੇਜ ਕੀ ਹੈ? ਕਿਉਂਕਿ ਬੇਟੀ ਦੇ ਸਿਰ ਤੇ ਇੱਕ ਜ਼ਿੰਮੇਵਾਰੀ ਹੁੰਦੀ ਹੈ ਬਾਪ ਦੀ ਵੀ, ਠੀਕ ਹੈ ਜੀ। ਸਾਡਾ ਪੰਜਾਬ ਹੈ, ਸਾਡੀ ਇੱਜ਼ਤ ਜਿਹੜੀ ਧੀਆਂ ਦੇ ਵਿੱਚ ਹੁੰਦੀ ਹੈ। ਇਹ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਤੁਹਾਡੇ ਤੇ ਬੜਾ ਵੱਡਾ ਭਰੋਸਾ ਕੀਤਾ ਜਾਂਦਾ ਹੈ, ਹਨਾ?
ਬਿਲਕੁਲ, ਬਹੁਤ ਬਹੁਤ ਭਰੋਸਾ ਕੀਤਾ ਇਹਨਾਂ ਨੇ। ਜੋ ਯੂਨੀਵਰਸਿਟੀ ਵੀ ਮੈਂ ਜਾਂਦੀ ਰਹੀ ਆ, 4 ਸਾਲ ਹੋ ਗਏ ਨੇ, ਅੱਜ ਵੀ ਜਾਂਦੀ ਆ ਇਕੱਲੀ, ਇਹ ਭੇਜਦੇ ਨੇ ਤੇ ਫੇਰ ਹੀ ਆ। ਤੇ ਐਵੇਂ ਕਦੀ ਮੈਨੂੰ ਫੀਲ ਨਹੀਂ ਹੋਣ ਦਿੱਤਾ ਕਿ ਕੱਲੀ ਕੁੜੀ ਆ, ਇਸ ਕਰਕੇ ਇਹਨੂੰ ਕਿਸੇ ਚੀਜ਼ ਤੋਂ ਰਿਸਟ੍ਰਿਕਟ ਕੀਤਾ ਜਾਵੇ ਜਾਂ ਇਹਨਾਂ ਨੂੰ ਕੋਈ ਕਮੀ ਆ ਕਿ ਮੁੰਡਾ ਨਹੀਂ ਹੈਗਾ। ਬਿਲਕੁਲ ਇਹਨਾਂ ਨੇ ਮੁੰਡਿਆਂ ਤੋਂ ਵੱਧ ਕੇ ਹੀ ਟਰੀਟ ਕੀਤਾ ਹੈ ਹਮੇਸ਼ਾ ਤੋਂ, ਤੇ ਅੱਜ ਵੀ।
ਸੀਰਤ ਦਾ ਕੀ ਫਰਜ਼ ਸਮਝਦੇ ਜੇ? ਮੰਨ ਲਓ ਸੀਰਤ ਨੇ ਮੈਸੇਜ ਦੇਣਾ ਬਾਕੀ ਕੁੜੀਆਂ ਨੂੰ, ਕੀ ਫਰਜ਼ ਹੋਣਾ ਚਾਹੀਦਾ ਧੀ ਦਾ, ਉਹਦੇ ਵਿੱਚ ਸੀਰਤ ਕੀ ਮੈਸੇਜ ਦੇਵੇਗੀ?
ਹਾਂਜੀ। ਬਿਲਕੁਲ, ਕਿ ਆਪਣੇ ਘਰਦਿਆਂ ਦਾ ਥੋੜਾ ਇੱਜ਼ਤ ਦਾ ਧਿਆਨ ਰੱਖਣ ਸਾਰੇ, ਹਮੇਸ਼ਾ ਕੁੜੀਆਂ ਦੇ ਸਿਰ ਤੇ ਹੀ ਹੁੰਦਾ ਹੈ ਸਾਰਾ ਕੁਝ। ਐਂਡ ਇੱਕ ਇਹ ਬਹੁਤ ਵੱਡੀ ਹੁੰਦੀ ਹੈ ਗੱਲ ਕਿ ਕੁੜੀਆਂ ਨੇ ਵਿਆਹ ਕੇ ਅਗਲੇ ਘਰ ਚਲ ਜਾਣਾ ਆ, ਘਰਦਿਆਂ ਦਾ ਧਿਆਨ ਕਿੱਥੋਂ ਰੱਖਣਗੀਆਂ? ਤੇ ਉਹ ਮੈਂ ਕਹਿਣਾ ਚਾਹੂੰਗੀ ਕਿ ਜ਼ਰੂਰ ਆਪਣੇ ਘਰਦਿਆਂ ਨੂੰ ਹਮੇਸ਼ਾ ਨਾਲ ਨਾਲ ਲੈ ਕੇ ਤੁਰਨਾ ਚਾਹੀਦਾ ਹੈ। ਹੁਣ ਇਹਨਾਂ ਨੇ ਵੀ ਕਦੀ ਐਵੇਂ ਤੇ ਕਦੀ ਨਹੀਂ ਸੋਚਿਆ ਕਿ ਕੱਲੀ ਕੱਲੀ ਕੁੜੀ ਹੈ ਤੇ ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਆ, ਕੋਈ ਨਹੀਂ ਹੈਗਾ, ਉਹ ਹੋਣਾ, ਕੋਈ ਮੁੰਡਾ ਹੋਣਾ ਚਾਹੀਦਾ ਸੀ। ਬਟ ਨਹੀਂ, ਬਹੁਤ ਵਧੀਆ ਰਿਹਾ ਮੇਰਾ, ਬਹੁਤ ਸ਼ੁਰੂ ਤੋਂ ਪਿਆਰ ਮਿਲਿਆ ਆ।
ਮੰਨਦੇ ਹੋ ਤੁਸੀਂ ਕਿ ਧੀਆਂ ਜਿਹੜੀਆਂ, ਧੀਆਂ ਦੇ ਹੱਥ ਬਾਪ ਦੀ ਪੱਗ ਹੈ ਨਾ?
ਹਾਂਜੀ, ਹਾਂਜੀ।
ਗੱਲ ਕਰ ਲਾਂ ਮੈਂ, ਜਿਹੜੇ ਸਮਾਜ ਦੇ ਵਿੱਚ ਆਪਾਂ ਜੀ ਰਹੇ ਹਾਂ, ਅੱਜ ਕੱਲ੍ਹ ਬੜਾ ਐਡਵਾਂਸ ਹੋ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਕੁੜੀਆਂ ਨੂੰ ਬੜਾ ਬੋਝ ਮੰਨਿਆ ਜਾਂਦਾ। ਅੱਜ ਤੁਸੀਂ ਬਿਜ਼ਨਸ ਕਰ ਰਹੇ ਜੇ, ਠੀਕ ਹੈ ਜੀ, ਤੇ ਇਹ ਤੋਂ ਪਹਿਲਾਂ ਮਨਦੀਪ ਕੌਰ ਟਾਂਗਰਾ ਇੱਥੇ ਬਿਜ਼ਨਸ ਕਰਕੇ ਇੱਕ ਨਾਮ ਬਣਾਇਆ ਉਹਨਾਂ ਨੇ, ਠੀਕ ਹੈ ਜੀ।
ਹਾਂਜੀ।
ਤੁਸੀਂ ਬਿਜ਼ਨਸ ਕਰ ਰਹੇ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਜਿਨ੍ਹਾਂ ਦੀ ਸੋਚ ਹਜੇ ਵੀ ਪੁਰਾਣੇ ਜ਼ਮਾਨੇ ਦੀ ਆ? ਕਿਉਂਕਿ ਤੁਸੀਂ ਇੱਕ ਮੈਸੇਜ ਸੈੱਟ ਕਰ ਰਹੇ ਜੇ, ਟ੍ਰੈਂਡ ਸੈੱਟ ਕਰ ਰਹੇ ਜੇ ਪਬਲਿਕ ਲਈ। ਤੁਸੀਂ ਬਿਜ਼ਨਸ ਕਰ ਰਹੇ ਜੇ ਮੰਮਾ ਆਪਣੀ ਨਾਲ, ਪਾਪਾ ਤੁਹਾਡੇ ਜਰਮਨ ਆ, ਇੱਕ ਤੁਸੀਂ ਸਲੂਨ, ਇੱਕ ਬ੍ਰਾਂਡਡ ਸਲੂਨ ਚਲਾ ਰਹੇ ਜੇ ਉਹਨਾਂ ਨਾਲ, ਉੱਪਰ ਜਿਮ ਚੱਲ ਰਿਹਾ 5 ਸਾਲਾਂ ਤੋਂ।
ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕੁੜੀਆਂ ਨੂੰ ਹਜੇ ਵੀ ਕਿਤੇ ਨਾ ਕਿਤੇ ਬੋਝ ਸਮਝਦੇ ਆ, ਜਿਨ੍ਹਾਂ ਦੀ ਸੋਚ ਬੜੀ ਪਿਛੜੀ ਆ, ਜਦ ਕਿ ਕੁੜੀਆਂ ਦੇ ਪੈਰ ਬਰਕਤ ਵਾਲੇ ਹੁੰਦੇ ਆ? ਉਹ ਘਰਾਂ ਦੇ ਵਿੱਚ ਕੁੜੀਆਂ, ਜਿਹੜੇ ਘਰ ਦੇ ਵਿੱਚ ਕੁਛ ਨਹੀਂ ਹੁੰਦਾ, ਉਹ ਕੁੜੀਆਂ ਜਦੋਂ ਕੁੜੀਆਂ ਹੋਈਆਂ ਕਈਆਂ ਦੇ ਘਰਾਂ ਦੇ ਵਿੱਚ ਬਰਕਤ ਲੈ ਕੇ ਆਉਂਦੀਆਂ।
ਬਿਲਕੁਲ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਤੁਸੀਂ ਕੀ ਸੋਚਦੇ ਹੋ ਇਸ ਬਾਰੇ?
ਇਹ ਮੈਸੇਜ ਆ ਕਿ ਕੁੜੀਆਂ ਨੂੰ ਵੀਕ ਨਹੀਂ ਸਮਝਣਾ ਚਾਹੀਦਾ, ਬਹੁਤ ਜ਼ਿਆਦਾ ਸਟਰੋਂਗ। ਚਲੋ ਫਿਜ਼ੀਕਲੀ ਮੁੰਡੇ ਹੋਣਗੇ ਜ਼ਿਆਦਾ ਸਟਰੋਂਗ, ਬਟ ਮੈਂਟਲੀ ਕੁੜੀਆਂ ਬਹੁਤ ਸਟਰੋਂਗ ਹੁੰਦੀਆਂ ਨੇ। ਇਹਨਾਂ ਤੇ ਸਾਰਾ ਸਟ੍ਰੈਸ ਘਰ ਦਾ ਲੈ ਲੈਂਦੀਆਂ ਨੇ। ਹੁਣ ਮੇਰੇ ਮੰਮਾ ਨੇ, ਇਹਨਾਂ ਨੇ ਵੀ ਸਾਰਾ ਘਰ ਖੁਦ ਸਾਂਭਿਆ ਹੈ, ਇੰਨੇ ਚਿਰ ਤੋਂ ਇਕੱਲੇ ਕਰ ਰਹੇ ਨੇ, ਜਦੋਂ ਮੈਂ ਛੋਟੀ ਵੀ ਸੀ। ਹੁਣ ਮੈਂ ਕੁੜੀਆਂ ਨੂੰ ਪੜ੍ਹਾਓ ਲਿਖਾਓ, ਸਾਰਾ ਕਰਾਓ। ਮੈਂ ਵੀ ਮਾਸਟਰਸ ਕਰ ਰਹੀ ਹਾਂ, ਹਲੇ ਵੀ ਮੇਰੀ ਪੜ੍ਹਾਈ ਚੱਲ ਰਹੀ ਆ, MBA ਚ ਮਾਸਟਰਸ ਚੱਲ ਰਹੀ ਆ। ਐਂਡ ਕੁੜੀਆਂ ਬਹੁਤ ਸਭ ਕੁਝ ਕਰ ਲੈਂਦੀਆਂ ਨੇ ਜੋ ਮੁੰਡੇ ਕਰ ਸਕਦੇ ਨੇ, ਉਹ ਤੋਂ ਵੱਧ ਹੀ ਕਰ ਸਕਦੀਆਂ ਨੇ ਥੋੜਾ ਜਿਹਾ।
ਤੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਭਾਵੁਕ ਵੀ ਹੋਏ ਜਦੋਂ ਸੀਰਤ ਨੇ ਕਿਹਾ ਕੁੜੀਆਂ ਨੇ ਚੱਲ ਜਾਣਾ ਹੁੰਦਾ ਹੈ, ਤੁਸੀਂ ਇਸ ਤੋਂ ਕਿਵੇਂ ਦੇਖਦੇ ਹੋ?
ਨਹੀਂ, ਚਲੇ ਜਾਣਾ ਇਹ ਤੇ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਬੱਚੇ ਨੂੰ ਕਿੱਦਾਂ ਦੀ ਪਰਵਰਿਸ਼ ਦਿੱਤੀ ਆ।
ਜੀ ਜੀ।
ਹਨਾ, ਪਰ ਇਹ ਆ ਕਿ ਸਾਡੀ ਤੇ ਪਰਵਰਿਸ਼ ਇਸ ਤਰ੍ਹਾਂ ਦੀ ਰਹੀ ਆ ਕਿ ਅਸੀਂ ਇਸ ਚੀਜ਼ ਬਾਰੇ ਤੇ ਸੋਚਿਆ ਹੀ ਨਹੀਂ ਕਿ ਇਹਨੇ ਅਗਲੇ ਘਰ ਚਲੇ ਜਾਣਾ ਜਾਂ ਨਹੀਂ। ਹਾਂ, ਠੀਕ ਆ, ਦਸਤੂਰ ਬਣੇ ਆ ਹਨਾ, ਕੁੜੀਆਂ ਜਾਂਦੀਆਂ ਨੇ ਵਿਆਹ, ਪਰ ਇਹ ਉਹ ਪੁਰਾਣੀਆਂ ਗੱਲਾਂ ਹੋ ਗਈਆਂ। ਇਹ ਹੁਣ ਕੋਈ ਇਹ ਗੱਲ ਹੈ ਨਹੀਂ ਕਿ ਜ਼ਰੂਰੀ ਕੁੜੀਆਂ ਨੇ ਅਗਲੇ ਹੀ ਘਰ ਜਾਣਾ। ਕੁੜੀਆਂ ਬਿਜ਼ਨਸ ਕਰਦੀਆਂ, ਬੜਾ ਵਧੀਆ ਬਿਜ਼ਨਸ ਕਰਦੀਆਂ ਵਾ। ਕੱਲ ਨੂੰ ਇਹ ਇੱਥੇ ਵਧੀਆ ਟੌਪ ਦਾ ਬਿਜ਼ਨਸ ਕਰ ਲਏ।
ਫੋਰਨ ਦੇ ਵਿੱਚ ਜਦੋਂ ਹੁਣ ਫੋਰਨ ਤੋਂ ਸੀਰਤ ਵਾਪਸ ਆਈ ਆ, ਜਿੱਦਾਂ ਮੰਨ ਲਓ ਹਨਾ, ਫੋਰਨ ਦੇ ਵਿੱਚ ਹਰ ਕੋਈ ਕੰਮ ਕਰ ਰਿਹਾ, ਜਿਹੜਾ ਉੱਥੇ ਕੰਮ ਨਹੀਂ ਕਰਦਾ ਉਹ ਬੋਝ ਆ ਉੱਥੇ, ਹਨਾ, ਉਧਰ ਦੇ ਸਮਾਜ ਲਈ ਬੋਝ ਆ, ਉਧਰ ਦੀ ਲਾਈਫ ਲਈ ਬੋਝ ਆ।
ਹਾਂਜੀ। ਬਿਲਕੁਲ। ਹਾਂਜੀ।
ਪਰ ਇਹ ਮੈਂ ਤੁਹਾਨੂੰ ਵੀ ਵਧਾਈ ਦੇਵਾਂਗਾ ਕਿ ਜਿਹੜਾ ਸੀਰਤ ਵਾਪਸ ਆ ਕੇ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਨਾ ਚਾਹੁੰਦੀ ਆ, ਆਪਣੇ ਪੰਜਾਬ ਲਈ ਕੁਝ ਕਰਨਾ ਚਾਹੁੰਦੀ ਆ, ਆਪਣੇ ਪਰਿਵਾਰ ਲਈ ਕੁਝ ਕਰਨਾ ਚਾਹੁੰਦੀ ਆ। ਹਰ ਕੋਈ ਟ੍ਰੈਂਡ ਸੈੱਟ ਕਰ ਸਕਦਾ, ਆਪਣੇ ਤੇ ਡਿਪੈਂਡ ਕਰਦਾ ਕਿਤੇ ਨਾ ਕਿਤੇ, ਤੁਹਾਨੂੰ ਲੱਗਦਾ?
ਬਿਲਕੁਲ ਜੀ, ਅਸੀਂ ਇੱਥੇ ਸੀਰਤ ਦੇ ਉੱਤੇ ਫੁੱਲ ਛੱਡਿਆ ਸੀ, ਇਹਨੂੰ ਦੋਵੇਂ ਉਧਰ ਦਾ ਵੀ ਵਿਖਾਇਆ ਤੇ ਇੱਧਰ ਦਾ ਵੀ ਵਿਖਾਇਆ, ਬਾਹਰ ਦੇ ਹਾਲਾਤ ਇਹਨੇ ਦੇਖੇ, ਇੱਧਰ ਦੇ ਦੇਖੇ। ਅਸੀਂ ਇਹਦੇ ਉੱਤੇ ਮੁੜ ਕੇ ਛੱਡ ਦਿੱਤਾ ਵੀ ਹੁਣ ਤੂੰ ਦੱਸ ਤੂੰ ਕਿੱਥੇ ਕੰਮ ਕਰਨਾ, ਕਿੱਥੇ ਬਿਜ਼ਨਸ ਕਰਨਾ। ਇਹਨੇ ਇੰਡੀਆ ਚੁਣਿਆ, ਆਪਾਂ ਪੰਜਾਬ ਚੁਣਿਆ, ਤੇ ਠੀਕ ਹੈ, ਅਸੀਂ ਹਰ ਬੰਨਿਓ ਇਹਦੀ ਫੁੱਲ ਸਪੋਰਟ ਦੇ ਉੱਤੇ ਆ। ਤੇ ਮੇਰੇ ਖਿਆਲ
ਤੁਹਾਨੂੰ ਡਿਸੀਜਨ ਤੇ ਹੈਰਾਨੀ ਨਹੀਂ ਹੋਈ ਕਿ ਸਾਡੀ ਬੇਟੀ ਕੀ ਕਰ ਰਹੀ ਆ? ਲੋਕ ਜਿੱਥੇ ਭੱਜ ਕੇ ਖੁਸ਼ ਆ ਵਿਦੇਸ਼ ਦੇ ਵਿੱਚ, ਇਹ ਸਾਡੀ ਬੇਟੀ ਪੰਜਾਬ ਚੁਣ ਰਹੀ ਆ, ਆਪਣੀ ਮਿੱਟੀ, ਆਪਣੀ ਧਰਤੀ, ਆਪਣੇ ਲੋਕ ਚੁਣ ਰਹੀ ਹੈ।
ਬਹੁਤ ਖੁਸ਼ੀ ਹੋਈ ਜੀ ਜਦ ਸੀਰਤ ਨੇ ਕਿਹਾ ਕਿ ਮੈਂ ਆਪਣਾ ਜਿਹੜਾ ਮੈਂ ਪਾਪਾ ਪੰਜਾਬ ਦੇ ਵਿੱਚ ਰਹਿ ਕੇ ਖੁਸ਼ ਆ, ਤੇ ਸਾਨੂੰ ਬਹੁਤ ਖੁਸ਼ੀ ਹੋਈ ਨਾ। ਤੇ ਮੈਂ ਇਹ ਆ ਕਿ ਯੂਥ ਨੂੰ ਮੈਸੇਜ ਵੀ ਦੇਣਾ ਚਾਹੂੰਗਾ ਕਿ ਠੀਕ ਆ, ਜਿਹੜੇ ਉੱਥੇ ਫਸੇ ਆ ਉਹ ਤਾਂ ਹੁਣ ਫਸੇ ਆ, ਕੁਛ ਵਿਚਾਰੇ ਟਾਈਮ ਆਪਣਾ ਪੂਰਾ ਕਰਕੇ ਹੀ ਆਉਣਗੇ, ਪਰ ਜਿਹੜੇ ਨਵਾਂ ਯੂਥ ਆ ਜਿਹੜਾ ਬਾਹਰ ਨੂੰ ਭੱਜਾ ਮਤਲਬ ਭੱਜ ਰਿਹਾ ਵਾ, ਉਹ ਥੋੜਾ ਜਿਹਾ ਸੋਚ ਕੇ ਚੱਲਣ।
ਫਸੇ।
ਉੱਥੇ ਜੋ ਇਹਨਾਂ ਨੂੰ ਵਿਖਾਇਆ ਜਾਂਦਾ ਉਹ ਹੈ ਨਹੀਂ। ਬੜੇ ਹਾਲਾਤ ਟਾਈਟ ਨੇ ਉਧਰ ਦੇ, ਬਹੁਤ ਔਖੇ ਨੇ ਵਿਚਾਰੇ ਯੂਥ ਜਿਹੜੇ ਇੱਥੇ 25-25, 30-30 ਕਿੱਲਿਆਂ ਦੇ ਮਾਲਕ ਕੱਲੇ ਕੱਲੇ ਵਿਚਾਰਿਆਂ ਦੇ ਮੁੰਡੇ ਆ, ਮੈਂ ਉੱਥੇ ਪੁਲਾਂ ਹੇਠ ਸੌਂਦੇ ਦੇਖੇ ਆ।
ਡਿਪਰੈਸ਼ਨ ਦਾ ਬਹੁਤ ਵੱਡੀ
ਬਹੁਤ ਮੰਦੀ ਹਾਲਤ ਹੈ ਜੀ, ਬਹੁਤ ਮੰਦੀ ਹਾਲਤ ਆ। ਜੇ ਹੁਣ ਉੱਥੇ 100 ਮੁੰਡਾ ਤੇ 100 ਦੇ ਵਿੱਚੋਂ ਦੋ ਮੁੰਡੇ ਸੈੱਟ ਨੇ, ਤੇ ਆਪਣੇ ਏਜੰਟ ਕੀ ਕਰਦੇ ਆ, ਉਹ 98 ਨੂੰ ਨਹੀਂ ਦੱਸਦੇ, ਉਹ ਦੋ ਨੂੰ ਦਿਖਾਉਂਦੇ, ਉਹ ਵੇਖਿਆ ਫਲਾਣੇ ਦਾ ਸੈੱਟ ਆ, ਕਿੰਨੇ ਪੈਸੇ ਘਲਾਉਂਦਾ। ਉਹ ਭਾਈ, ਉਹ ਜਿਹੜੇ 98 ਬੈਠੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਦੇਖਦੇ? ਉਹਨਾਂ ਦੇ ਹਾਲਾਤਾਂ ਦੇਖੋ ਕੀ ਹੋਏ ਆ। ਸੋ ਇਹ ਆ ਕਿ ਆਪਾਂ ਨੂੰ ਇਹ ਜੋ ਦਿਖਾ ਰਹੇ ਆਪਾਂ ਦੇਖਦੇ ਆ, ਹਨਾ, ਪਰ ਇਹ ਥੋੜਾ ਜਿਹਾ ਮਤਲਬ ਸਾਡੀ ਗਵਰਨਮੈਂਟ ਨੂੰ ਚਾਹੀਦਾ ਕਿ ਇਹ ਜਿਹੜੇ ਏਜੰਟ ਉਹਨਾਂ ਦੇ ਉੱਤੇ ਵੀ ਆਪਣਾ ਥੋੜਾ ਜਿਹਾ ਮਤਲਬ ਹੱਥ ਟਾਈਟ ਰੱਖਣ।
ਇਹਦੇ ਵਿੱਚ ਤੁਸੀਂ ਕਿਸ ਨੂੰ ਕਸੂਰਵਾਰ ਸਮਝਦੇ? ਸਰਕਾਰਾਂ ਦਾ ਵੀ ਕਿਤੇ ਨਾ ਕਿਤੇ ਕਸੂਰ ਲੱਗਦਾ, ਮਾਂ ਪਿਓ ਦਾ ਕਸੂਰ ਲੱਗਦਾ, ਜਿਹੜਾ ਬੱਚੇ ਨੂੰ ਨਹੀਂ ਸਮਝ ਪਾ ਰਿਹਾ। ਬੱਚਾ ਜੇ ਉੱਥੇ ਜਾ ਕੇ ਫਸੇ ਵੀ ਪਏ ਆ, ਉਹਨਾਂ ਦੇ ਪੈਸੇ ਭੇਜਣ ਦਾ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਹੈਗਾ ਵਾ। ਬੜੀਆਂ ਘਟਨਾਵਾਂ ਹੋਈਆਂ ਜਿਹਦੇ ਵਿੱਚ ਆਪਣੇ ਮੁੰਡੇ, ਪੰਜਾਬੀ ਮੁੰਡੇ ਮੋਲਾਂ ਦੇ ਵਿੱਚ ਚੋਰੀ ਕਰਦੇ ਫੜੇ ਜਾਂਦੇ ਆ। ਤੇ ਆਮ ਹੀ ਘਟਨਾਵਾਂ, ਕੀ ਨਾਂ ਲੈਣਾ ਕਿਸੇ ਦਾ, ਆਪਣੇ ਇਲਾਕੇ ਦੇ ਵਿੱਚ ਵੀ ਚੰਗੇ ਭਲੇ ਲੋਕ। ਇਹਦੇ ਵਿੱਚ ਤੁਸੀਂ ਉਹ ਜ਼ਿੰਦਗੀ ਨੂੰ ਬੜਾ ਕੋਲੋਂ ਮਹਿਸੂਸ ਕੀਤਾ, ਤੁਹਾਨੂੰ ਕੀ ਲੱਗਦਾ, ਤੁਸੀਂ ਇਸ ਦਾ ਕੀ ਸਿੱਟਾ ਕੀ ਕੱਢਦੇ ਜੀ?
ਦੇਖੋ, ਸਰਕਾਰਾਂ ਦਾ ਇਹ ਆ ਕਿ ਸਾਨੂੰ ਇੱਥੇ ਚੰਗੀਆਂ ਜੌਬਾਂ ਮਿਲ ਜਾਣ ਤੇ ਮੇਰੇ ਖਿਆਲ ਦੇ ਵਿੱਚ ਕੋਈ ਵੀ ਬਾਹਰ ਨੂੰ ਮੂੰਹ ਨਾ ਕਰੇ। ਤੇ ਜਿੱਥੋਂ ਤੱਕ ਘਰਦਿਆਂ ਦਾ ਵਾ, ਘਰ ਦੇ ਥੋੜ੍ਹੇ ਜਿਹੇ ਆਪਾਂ ਜਿਹੜੇ ਬਾਹਰ ਜਾਣ ਵਾਲੇ ਨੇ, ਉਹ ਸਾਰੇ ਮਿਡਲ ਕਲਾਸ ਨੇ।
Middle class.
ਨਾ ਥੱਲੇ ਵਾਲਾ ਜਾ ਸਕਦਾ, ਉਤਲੇ ਨੂੰ ਲੋੜ ਨਹੀਂ। ਮਿਡਲ ਕਲਾਸ ਇਹਦੇ ਵਿੱਚ ਫਸਦਾ ਤੇ ਮਿਡਲ ਕਲਾਸ ਨੂੰ ਬਹੁਤ ਥੋੜ੍ਹੇ ਲੋਕਾਂ ਨੂੰ ਅਸਲੀਅਤ ਦਾ ਪਤਾ ਹੁੰਦਾ। ਉਹਨਾਂ ਨੂੰ ਇਸ ਤਰ੍ਹਾਂ ਹੀ ਲੱਗੀ ਜਾਂਦਾ ਕਿ ਸਾਡਾ ਮੁੰਡਾ ਬਾਹਰ ਚਲੇ ਗਿਆ, ਉਹਨੇ ਪਤਾ ਨਹੀਂ ਕਿੱਥੋਂ ਪੈਸੇ ਧੂ ਧੂ ਸੁੱਟ ਦੇਣੇ ਆ ਇੱਥੇ ਤੇ ਅਸੀਂ ਅਮੀਰ ਹੋ ਜਾਵਾਂਗੇ, ਜਿਹੜੇ ਕਿ ਬਿਲਕੁਲ ਰੋਂਗ ਹੈ। ਉੱਥੇ ਬਹੁਤ ਮਿਹਨਤ ਕਰਨੀ ਪੈਂਦੀ ਆ। ਸਾਨੂੰ ਪਤਾ, ਅਸੀਂ 90 ਦੇ ਗਏ ਆ ਉੱਥੇ, ਸਾਨੂੰ ਪਤਾ ਕਿ ਅਸੀਂ ਕਿਹੜੇ ਹਾਲਾਤਾਂ ਚੋਂ ਲੰਘੇ ਆ।
ਜਦੋਂ ਕੰਮ ਵੀ ਖੁੱਲ੍ਹਾ ਹੁੰਦਾ ਸੀਗਾ।
ਜਦੋਂ ਕੰਮ ਖੁੱਲ੍ਹਾ ਸੀ, ਅਸੀਂ ਹੱਡੀਂ ਪੈਰੀਂ ਕੰਮ ਕਰਨਾ ਜਾਣਦੇ ਹਾਂ। ਅੱਜ ਦੇ ਬੱਚੇ ਉਹ ਚੀਜ਼ ਨਹੀਂ ਕਰ ਸਕਦੇ। ਅੱਜ ਦੇ ਬੱਚੇ ਤਾਂ ਅਸੀਂ ਬੜੇ, ਮਤਲਬ, ਬਹੁਤ ਡਿਪੈਂਡੈਂਟ ਬਣਾ ਲਏ ਆ, ਹਨਾ। ਬੱਚਾ ਤਾਂ ਇੱਕ ਬਾਲਟੀ ਪਾਣੀ ਦੀ ਉੱਥੇ ਨਹੀਂ ਰੱਖ ਸਕਦਾ। ਅਸੀਂ ਉਹਨਾਂ ਕੋਲ ਮਤਲਬ ਮੰਗ ਕਰ ਰਹੇ ਹਾਂ ਕਿ ਤੁਸੀਂ ਹੱਡੀਂ ਪੈਰੀਂ ਜਾ ਕੇ ਉੱਥੋਂ ਮਿਹਨਤ ਕਰਕੇ ਸਾਨੂੰ ਪੈਸੇ ਘੱਲਾਓ। ਅਸੀਂ ਤਾਂ ਬੱਚੇ ਆਪ ਹੈਂਡੀਕੈਪਡ ਬਣਾ ਲਏ ਆ।
ਬਣਾ ਲਏ।
ਉਹ ਸਾਨੂੰ ਕਿੱਦਾਂ ਉੱਥੋਂ ਮਿਹਨਤ ਕਰਕੇ ਪੈਸੇ ਘੱਲਾਉਣਗੇ?
ਸਕਿੱਲ ਹੀ ਨਹੀਂ ਸਿਖਾ ਰਹੇ ਕੋਈ ਬੱਚਿਆਂ ਨੂੰ, ਜਿਹਦੇ ਕੋਲ ਸਕਿੱਲ ਹੀ ਨਹੀਂ ਹੈਗੀ। ਇੱਕ ਹੋਟਲ ਆ, ਹਨਾ? ਹਾਂਜੀ। ਹੋਟਲ ਦੇ ਵਿੱਚ ਉੱਥੇ ਇਕੱਲੇ ਵੇਟਰ ਤੇ ਚਾਹੀਦੇ ਨੇ, ਕੁੱਕ ਵੀ ਚਾਹੀਦੇ ਆ, ਠੀਕ ਹੈ ਜੀ, ਇਲੈਕਟ੍ਰੀਸ਼ੀਅਨ ਵੀ ਚਾਹੀਦਾ, ਕਾਰਪੈਂਟਰ ਵੀ ਚਾਹੀਦਾ, ਹਾਂਜੀ। ਹਰ ਤਰ੍ਹਾਂ ਦਾ ਕਾਰੀਗਰ ਚਾਹੀਦਾ ਉੱਥੇ। ਜਦ ਕਿ ਆਪਣੇ ਇੱਥੋਂ ਜਾ ਰਹੇ ਆ ਸਾਰੇ ਵੇਟਰ ਬਣਨ ਲਈ।
ਸਾਰੇ, ਸਾਰੇ ਜੀ। ਦੇਖੋ, ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਬਾਹਰ ਨਾ ਜਾਓ, ਜਾਓ, ਪਰ ਕੁਛ ਇਹ ਨਹੀਂ ਕਿ ਇੱਥੋਂ ਪਲੱਸ 2 ਕੀਤੀ ਤੇ ਉੱਡ ਜਾਓ ਬਾਹਰ ਨੂੰ। ਨਹੀਂ, ਇਹ ਆ ਕਿ ਕਿਸੇ ਬੰਨੇ ਲੱਗ ਕੇ ਜਾਓ। ਇੱਥੇ ਤੁਸੀਂ ਆਪਣੀ ਕਾਲਜ ਲਾਈਫ ਪੂਰੀ ਕਰੋ, ਯੂਨੀਵਰਸਿਟੀ ਵਗੈਰਾ ਜਾਓ। ਇੱਕ ਤੇ ਤੁਸੀਂ ਸਿਆਣੇ ਹੋ ਜਾਂਦੇ ਜੇ, ਤੁਹਾਨੂੰ ਦੀਨ ਦੁਨੀਆ ਦਾ ਪਤਾ ਲੱਗ ਜਾਂਦਾ ਵਾ। ਇੱਕ ਪਲੱਸ 2 ਵਾਲਾ ਬੱਚੇ ਨੂੰ ਕਿੰਨਾ ਕੁ ਪਤਾ ਹੁੰਦਾ? ਜਿਹੜਾ ਤੁਸੀਂ ਉਹਨੇ ਕਦੀ ਆਪਣਾ ਸ਼ਹਿਰ ਨਹੀਂ ਛੱਡਿਆ ਹੁੰਦਾ, ਅਸੀਂ ਉਹਨੂੰ ਦੇਸ਼ ਛਡਾ ਦਿੰਦੇ ਆਂ।
ਦੇਸ਼ ਛਡਾ ਦਿੰਦੇ।
ਹੈਂ? ਇਹਦੇ ਵਿੱਚ ਹੁਣ ਕਸੂਰ ਬੱਚੇ ਦਾ ਕਿ ਮਾਂ ਪਿਓ ਦਾ?
ਜਦੋਂ 10ਵੀਂ ਚ ਹੁੰਦਾ, ਉਦੋਂ ਕਹਿਣ ਲੱਗ ਪੈਂਦੇ ਆ, ਇਹਨੇ ਬਾਹਰ ਹੀ ਜਾਣਾ, ਬਾਹਰ ਜਾਣਾ ਕੋਈ ਨਹੀਂ।
ਬਾਹਰ ਜਾਣਾ,
ਉਹ ਬਾਹਰ ਇੱਕ ਐਂ ਬਣਾ ਦਿੱਤਾ ਗਿਆ ਜਿੱਦਾਂ ਉੱਥੇ ਥਾਲੀ ਦੇ ਵਿੱਚ ਡਾਲਰ ਪਏ ਆ, ਜਾ ਕੇ ਚੱਕ ਕੇ ਤੇ ਇੰਡੀਆ ਭੇਜਣੇ ਆ, ਇੰਨਾ ਕੋਈ ਗੈਪ।
ਤੇ ਫੇਰ ਹੁਣ ਇਹਦੇ ਵਿੱਚ ਕਸੂਰ ਕਿਹਦਾ ਕਹਿੰਦੇ ਜੇ?
ਮਾਂ ਬਾਪ।
ਮਾਂ ਪਿਓ ਦਾ। ਜ਼ਿਆਦਾਤਰ 98% ਕਸੂਰ ਮਾਂ ਪਿਓ ਦਾ ਵਾ। ਹਾਂ, ਇਹ ਆ ਕਿ ਸਰਕਾਰਾਂ ਜਿਹੜੀਆਂ ਵਾ ਸਾਨੂੰ ਚੰਗੀਆਂ ਜੌਬਾਂ ਇੱਥੇ ਦੇਣ ਤੇ ਮੇਰੇ ਖਿਆਲ 'ਚ ਚਲੋ ਮਾਂ ਪਿਓ ਵੀ ਫਿਰ ਖੁਸ਼ ਨੇ, ਜੇ ਇੱਥੇ ਹੀ ਕੁਛ ਨਾ ਕੁਛ ਮਿਲ ਜੇ। ਬਾਕੀ ਮਾਂ ਪਿਓ ਨੂੰ ਥੋੜਾ ਬਹੁਤ ਸਮਝਣਾ ਚਾਹੀਦਾ ਵਾ ਕਿ ਬੱਚਿਆਂ ਨੂੰ ਇਦਾਂ ਬਾਹਰ ਨਾ ਕੱਢੋ, ਬਹੁਤ ਔਖਾ, ਡਿਪਰੈਸ਼ਨ ਦੇ ਵਿੱਚ ਬੱਚੇ ਉੱਥੇ ਨੇ, ਖੁਦਕੁਸ਼ੀਆਂ ਬੱਚੇ ਕਰ ਰਹੇ ਨੇ। ਸਮਝੋ ਕੁਛ ਹਾਂ, ਜੋ ਕੁਛ ਹੈ ਆ, ਜੋ ਕੁਛ ਉੱਥੇ ਵਿਖਾ ਰਹੇ ਉਹ ਹੈ ਨਹੀਂਗਾ।
ਤੁਸੀਂ ਇੰਡੀਆ ਦੇ ਵਿੱਚ ਗੱਲ ਕਰਨਾ ਹੁਣ ਬਿਜ਼ਨਸ ਸ਼ੁਰੂ ਕੀਤਾ ਵਾ, ਉਹਦੇ ਲਈ ਤੁਹਾਨੂੰ ਮੁਬਾਰਕਾਂ। ਤੁਸੀਂ ਵੀ ਭਾਜੀ ਦੀ ਸੋਚ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ। ਜੋ ਭਾਜੀ ਨੇ ਦੱਸਿਆ ਕਿ ਅਸਲ ਕਾਰਨ ਕੀ ਹੈ, ਕੌਣ ਜ਼ਿੰਮੇਵਾਰ ਹੈ, ਕੌਣ ਨਹੀਂ, ਆਪਣੀ ਰਾਏ ਵੀ ਤੁਸੀਂ ਜ਼ਰੂਰ ਦੇਣਾ। ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ ਲਾਸਟ ਤੇ?
ਹਾਂਜੀ, ਤੇ ਸਾਡੇ ਕੋਲ ਸਾਰੀਆਂ ਸਰਵਿਸਿਜ਼ ਮਿਲ ਜਾਣਗੀਆਂ ਤੁਹਾਨੂੰ। ਨੇਲਸ ਵਿੱਚ ਤੁਹਾਨੂੰ ਸਾਰੇ ਨੇਲ ਆਰਟ ਮਿਲ ਜਾਣਗੇ, ਐਕ੍ਰਿਲਿਕ ਜੈਲ ਨੇਲਸ ਮਿਲ ਜਾਣਗੇ, ਹੇਅਰ 'ਚ ਸਾਰੇ ਹੇਅਰ ਟ੍ਰੀਟਮੈਂਟਸ ਮਿਲ ਜਾਣਗੇ, ਕੈਰਾ smooth, smoothening, rebonding, keratin, botox, ਸਾਰੇ ਟ੍ਰੀਟਮੈਂਟਸ ਮਿਲ ਜਾਣਗੇ, ਮੈਨੀਕਿਉਰ ਪੈਡੀਕਿਉਰ ਹੋ ਜਾਏਗਾ, ਫੇਸ਼ੀਅਲਸ, ਵੈਕਸਿੰਗ, ਫੇਸ਼ੀਅਲ ਸਾਰੇ ਨੋਨ ਬ੍ਰਾਂਡਸ ਯੂਜ਼ ਕਰ ਰਹੇ ਹਾਂ, ਕੈਨਪਕੀ ਵਗੈਰਾ ਸਭ ਨੋਨ ਬ੍ਰਾਂਡਸ ਆ, ਇਕਵਿਪਮੈਂਟ ਸਾਰੀ ਪ੍ਰੋਪਰ ਆ, ਬ੍ਰਾਂਡਡ ਇਕਵਿਪਮੈਂਟ ਆ, ਸਾਰੇ ਟੂਲਸ ਸਾਡੇ ਬ੍ਰਾਂਡਡ ਨੇ, ਪ੍ਰੋਪਰ ਬ੍ਰਾਂਡਸ ਦੇ ਸਮਾਨ ਆ, ਸਾਰਾ ਬ੍ਰਾਂਡਡ ਇਕਵਿਪਮੈਂਟ ਯੂਜ਼ ਹੁੰਦੀ ਆ, ਸਾਰੇ ਬ੍ਰਾਂਡਡ ਸ਼ੈਂਪੂਸ ਵਗੈਰਾ ਯੂਜ਼ ਹੁੰਦੇ ਨੇ। ਤੇ ਤੁਹਾਨੂੰ ਇਹੀ ਰਿਕੁਐਸਟ ਕਰਾਂਗੇ, ਇੱਕ ਵਾਰੀ ਵਿਜ਼ਿਟ ਕਰਕੇ ਦੇਖੋ, ਤੁਸੀਂ ਬਾਰ-ਬਾਰ ਖੁਦ ਆਓਗੇ।